ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਸਮੂਹ ਸਾਧ ਸੰਗਤ ਜੀ, ਜੋ ਅੰਮ੍ਰਿਤ ਵੇਲੇ ਬੋਰ ਦੀ ਅਰਦਾਸ ਕੀਤੀ ਸੀ, ਉਹ ਸਤਿਗੁਰਾਂ ਨੇ ਰਹਿਮਤ ਕੀਤੀ ਹੈ, ਬੋਰ ਹੋ ਗਿਆ। ਆਹ ਵੇਖੋ, ਜੰਮੂ ਵਿਖੇ ਜਦੋਂ ਪੂਰਾ ਬੋਰ ਹੁੰਦਾ ਹੈ, ਉਸ ਤੋਂ ਇਸ ਤਰ੍ਹਾਂ ਪਾਣੀ ਦੀ ਟੈਸਟਿੰਗ ਕੀਤੀ ਜਾਂਦੀ ਹੈ। ਆਹ ਵੇਖੋ, ਇਹ ਸਿੱਧਾ ਪਾਣੀ ਆ ਰਿਹਾ ਹੈ। ਇਹ ਮਸ਼ੀਨ ਹੀ ਕੱਟ ਰਹੀ ਹੈ, ਬੋਰ ਨੂੰ ਸਾਫ਼ ਕਰ ਰਹੀ ਹੈ ਤੇ ਬੋਰ ਦੀ ਸਮਾਪਤੀ ਹੋ ਰਹੀ ਹੈ। ਇਹ ਲੇਬਰ ਵਾਲੇ ਨੇ, ਇਹ ਸਾਡੇ ਸਿੰਘ ਸਾਹਿਬ ਨੇ ਤੇ ਪ੍ਰਧਾਨ ਸਾਹਿਬ ਨੇ। ਬੁਲਾਓ ਫਤਿਹ ਸੰਗਤ ਨੂੰ, ਇਹ ਮੈਂ YouTube ਤੇ ਚਾੜ੍ਹ ਦੇਣਾ। ਸੋ ਗੁਰੂ ਸਾਹਿਬ ਦੀ ਕਿਰਪਾ ਹੋਈ ਹੈ।
ਵਾਹਿਗੁਰੂ ਦੀ ਕਿਰਪਾ, ਗੁਰੂ ਅਮਰਦਾਸ ਜੀ ਸੱਚੇ ਪਾਤਸ਼ਾਹ ਦੀ। ਵਾਹਿਗੁਰੂ ਦਾ ਕੋਟੀ ਕੋਟ ਧੰਨਵਾਦ, ਕੋਟੀ ਕੋਟ ਸ਼ੁਕਰਾਨਾ ਕਰਨਾ। ਬਹੁਤ ਦੇਰ ਦਾ ਇੰਤਜ਼ਾਰ ਕਰ ਰਹੇ ਸੀ ਕਿ ਨਾ ਵਾਹਿਗੁਰੂ ਦਾ ਸੱਚੇ ਪਾਤਸ਼ਾਹ ਤੇ ਇੱਕ ਮੰਗਤ ਮੰਗ ਰਹੇ ਹਾਂ, ਸੱਚੇ ਪਾਤਸ਼ਾਹ ਕਿਰਪਾ ਕਰੋ ਜਲ ਦੀ, ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕਰ ਦਿੱਤੀ ਹੈ। ਸ਼ੁਕਰਾਨਾ, ਕੋਟੀ ਕੋਟ ਧੰਨਵਾਦ ਹੈ ਸਮੂਹ ਸੰਗਤ ਦਾ। ਨਾਨਕ ਨਗਰ ਦੇ ਵਾਸੀ ਹਾਂ ਤੇ ਨਾਨਕ ਨਗਰ ਦੇ ਵਾਸੀ ਹੋਣ ਦੇ ਬਾਬੇ ਨਾਨਕ ਨੇ ਸਾਡੇ ਤੇ ਕਿਰਪਾ ਕਰਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਮਹਾਰਾਜ ਨੇ ਵਲੀ ਕੰਧਾਰੀ ਦਾ ਹੰਕਾਰ ਤੋੜ ਕੇ ਮਰਦਾਨੇ ਨੂੰ ਠੰਡਾ ਮਿੱਠਾ ਜਲ ਛਕਾਇਆ ਸੀ, ਬਿਦਰ ਦੀਆਂ ਸੰਗਤਾਂ ਦੀ ਬੇਨਤੀ ਨੂੰ ਪ੍ਰਵਾਨ ਕਰਕੇ ਖਾਰੇ ਪਾਣੀ ਨੂੰ ਮਿੱਠਾ ਕੀਤਾ ਸੀ, ਇਸੇ ਤਰ੍ਹਾਂ ਹੀ ਸਤਿਗੁਰਾਂ ਨੇ ਇੱਥੇ ਵੀ ਰਹਿਮਤਾਂ ਕੀਤੀਆਂ ਨੇ। ਸੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ। ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਸੰਗਤਾਂ ਨੂੰ ਪਾਣੀ ਦੀ ਜ਼ਰੂਰਤ ਹੈ, ਕਿਤੇ ਵੀ ਕੋਈ ਕਿੱਲਤ ਨਾ ਰਵੇ ਪਾਣੀ ਦੀ, ਹਰ ਸੰਗਤ ਦੀ ਮੁਰਾਦ ਪੂਰੀ ਹੋਵੇ। ਸਭ ਨੂੰ ਪਹਿਲਾਂ ਪਾਣੀ ਜੀਉ ਜਿਤ ਹਰਿਆ ਕੋਇ, ਸਭ ਕੋਇ ਦੇ ਮਹਾਂਵਾਕ ਅਨੁਸਾਰ ਸਤਿਗੁਰੂ ਪਾਣੀ ਦੀਆਂ ਬਖਸ਼ਿਸ਼ਾਂ ਕਰਨ। ਸਤਿਗੁਰਾਂ ਨੇ ਪਾਣੀ ਨੂੰ ਪਿਤਾ ਆਖਿਆ ਹੈ, ਪਵਨ ਗੁਰੂ, ਹਵਾ ਨੂੰ ਗੁਰੂ, ਪਵਨ ਗੁਰੂ ਪਾਣੀ ਪਿਤਾ, ਪਾਣੀ ਨੂੰ ਪਿਤਾ, ਮਾਤਾ ਧਰਤ ਮਹਤ। ਤੇ ਇਹ ਸਤਿਗੁਰਾਂ ਦੀ ਰਹਿਮਤ ਹੋਈ ਹੈ, ਬਖਸ਼ਿਸ਼ ਹੋਈ ਹੈ। ਆਹ ਵੇਖੋ, ਸਾਰੀ ਸੰਗਤ, ਇਹ ਸੰਗਤਾਂ ਚੁਪਹਿਰੇ ਦੇ ਵਿੱਚ ਹਾਜ਼ਰੀ ਭਰਦੀਆਂ ਨੇ। ਇਹ ਸਾਡੇ ਵੀਰ ਨੇ, ਇਹ ਸਾਡੇ ਲਾਗੇ ਸ਼ਾਹ ਜੀ ਨੇ, ਜਿਹੜੇ ਸਾਡੇ ਹਰ ਇੱਕ ਬੇਨਤੀ ਨੂੰ ਪ੍ਰਵਾਨ ਕਰਕੇ ਗੁਰੂ ਘਰ ਦੇ ਵਿੱਚ ਜੋ ਚਾਹ ਦਾ, ਲੰਗਰਾਂ ਦਾ ਸਮਾਨ ਹੈ, ਉਹ ਜਾਂਦਾ ਹੈ। ਇਹ ਸਾਰੀ ਸੰਗਤ ਹੈ ਹੁਣ ਹਾਜ਼ਰ, ਜਦੋਂ ਬੋਰ ਦੀ ਸੰਪੂਰਨਤਾ ਹੋਈ ਹੈ। ਬੁਲਾਓ ਫਤਿਹ ਸਾਰੇ ਜਣੇ, ਫਤਿਹ ਬੁਲਾ ਦਿਓ ਸਾਰੀ ਸੰਗਤ ਨੂੰ। ਵਾਹਿਗੁਰੂ ਜੀ ਕਾ ਖਾਲਸਾ। ਤੇ YouTube ਤੇ ਪਾ ਦਾਂ। ਸੋ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਸਤਿਗੁਰੂ ਰਹਿਮਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।